ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਠੀਕ ਹੈ ਜੀ। ਸਰ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਦੇਖੋ, ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੜਾ ਜ਼ੋਰ ਆ, ਛੇਵਾਂ ਦਰਿਆ ਜਿਹੜਾ ਨਸ਼ੇ ਦਾ ਚੱਲ ਰਿਹਾ ਵਾ, ਸਾਡੀ ਪਾਰਟੀ ਨੇ ਹਮੇਸ਼ਾ ਇਸ ਦੇ ਬੜੀ ਅਹ, ਖਿਲਾਫ ਚੱਲੇ ਆ ਔਰ ਤਕਰੀਬਨ ਪ੍ਰੋਗਰਾਮ ਬੜੇ ਕੀਤੇ ਨਸ਼ੇ ਦੇ ਖਿਲਾਫ।
ਹਾਂਜੀ।
ਤੇ ਜਿਹੜੇ ਮਾਨਯੋਗ ਐਸਐਸਪੀ ਨਵੇਂ ਆਏ ਆ, ਬੜੀ ਉਹਨਾਂ ਨੱਥ ਪਾਈ ਆ ਨਸ਼ੇ ਨੂੰ। ਸਾਨੂੰ ਖੁਸ਼ੀ ਆ ਕਿ ਸਾਹਿਬ ਵੱਲੋਂ ਮਤਲਬ ਕਾਫੀ ਨਸ਼ੇ ਦੇ ਜਿਹੜੇ ਸੌਦਾਗਰ ਆ ਵੱਡੇ ਵੱਡੇ ਸਲਾਖਾਂ ਪਿੱਛੇ ਭਜਾਏ ਆ ਤੇ ਵਧੀਆ ਕੰਮ ਕਰ ਰਹੇ ਸਾਹਿਬ। ਪਰ ਮਸਲਾ ਇਹ ਕਿ ਕਿਤੇ ਨਾ ਕਿਤੇ ਪੁਲਿਸ ਫੇਰ ਵੀ ਵਧੀਕੀ ਕਰ ਜਾਂਦੀ ਹੈ। ਜਿਵੇਂ ਮਾਮਲਾ ਸਾਡੇ ਮੁਤਾਬਕ ਮੁੰਡਾ ਪੰਜਾਬ ਸਿੰਘ ਨਾਹਰ ਆ, ਇਹਦੇ ਉੱਤੇ ਨਾ ਤਕਰੀਬਨ ਨੌਵੇਂ ਮਹੀਨੇ ਇੱਕ ਪਰਚਾ ਚਿੱਟੇ ਦਾ ਬਿਆਨਾਂ ਦੇ ਕਰਤਾ। ਫੜੇ ਦੋ ਬੰਦੇ ਸੀਗੇ, ਇੱਕ ਮੁੰਡਾ ਸੋਨੂ ਤੇ ਇੱਕ ਮੁੰਡਾ ਸੀਗਾ ਦੂਜਾ ਵਿੱਕਾ ਵਿਕਰਮ। ਉਹਨਾਂ ਨੇ ਕਿਤੇ ਬਿਆਨਾਂ 'ਚ ਲਿਆ ਕਿ ਨਹੀਂ ਲਿਆ ਸਾਨੂੰ ਨੀ ਪਤਾ, ਪੰਜਾਬ ਦੇ ਵਿੱਚ ਨਾ ਪਾਰਟੀ ਨੂੰ ਸ਼ਾਮਲ ਕਰ ਲਿਆ। ਜਿਹਦੀ ਅਸੀਂ ਇਨਕੁਆਇਰੀ ਇੱਕ ਨੌਵੇਂ ਮਹੀਨੇ ਮਾਨਯੋਗ ਡੀਸੀ ਸਾਹਿਬ ਕਪੂਰਥਲਾ ਲਾਈ ਸੀਗੀ, ਜੋ ਪਹਿਲਾਂ ਡੀਐਸਪੀ ਹਰਪ੍ਰੀਤ ਸਾਹਿਬ ਕੋਲ ਚੱਲੀ ਆ ਤੇ ਉਹਨਾਂ ਡਿਊਟੀ ਲੱਗਣ ਤੋਂ ਬਾਅਦ ਉਹ ਜਿਹੜੀ ਇਨਕੁਆਇਰੀ ਵਾਪਸ ਕਰਤੀ ਆ ਤੇ ਹੁਣ ਜਿਹੜੀ ਸੀ ਡਬਲਯੂ ਡੀਐਸਪੀ ਭੱਲਾ ਸਾਹਿਬ ਕੋਲ ਆਈ ਆ। ਸੋ ਕਾਫੀ ਸਮਾਂ ਹੋ ਗਿਆ, ਪੰਜ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਵਾ। ਔਰ ਜਿਨ੍ਹਾਂ ਮੁੰਡਿਆਂ ਦੇ ਬਿਆਨਾਂ ਤੇ ਪਰਚਾ ਕੀਤਾ ਵਾ, ਉਹ ਮੁੰਡਿਆਂ ਨੇ ਐਫੀਡੇਵਿਟ ਦਿੱਤੇ ਆ ਕਿ ਪੰਜਾਬ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਆ। ਉਹਨਾਂ ਦੇ ਐਫੀਡੇਵਿਟ ਸਾਡੇ ਕੋਲ ਪਏ ਆ ਜੀ।
ਤੇ ਪਹਿਲਾਂ ਬਿਆਨ ਵੀ ਉਹਨਾਂ ਮੁੰਡਿਆਂ ਦੇ ਸੀਗੇ?
ਇਹਨਾਂ ਮੁੰਡਿਆਂ ਦੇ ਬਿਆਨ ਸੀਗੇ ਜੀ ਕਿ ਅਸੀਂ ਪੰਜਾਬ ਕੋਲ ਲੈ ਗਏ।
ਠੀਕ ਹੈ ਜੀ।
ਜਿਹੜਾ ਮਸ- ਮਸਲਾ ਸੀਗਾ ਕਿ ਸਾਡਾ ਇੱਕ ਪ੍ਰੋ- ਚੱਲਦਾ ਸੀ ਪ੍ਰੋਗਰਾਮ ਸੋਨੀ ਭੱਠੇ ਵਾਲੇ ਦੇ ਨਾਲ।
ਠੀਕ ਹੈ ਜੀ।
ਪੰਜਾਬ ਨੇ ਮੁੰਡੇ ਮੁੰਡੇ ਇਕੱਠੇ ਕੀਤੇ ਸੀਗੇ ਤੇ ਉਹਦੇ ਉੱਥੇ ਜਾਣ ਵਾਸਤੇ, ਕਿਉਂਕਿ ਸਾਡਾ ਉਹ ਹੱਕ ਸੀਗਾ, ਨਜ਼ੂਮ ਨਾਲ ਜਗ੍ਹਾ ਸੀਗੀ।
ਹੂੰ ਹੂੰ।
ਤੇ ਉਹ ਮੁੰਡੇ ਨੂੰ ਕਿਤੇ ਉਹਨੇ ਕਿਹਾ ਪੰਜਾਬ ਨੂੰ ਤੂੰ ਆਇਆ ਨਹੀਂ, ਤੇ ਮੁੰਡਾ ਕਿਤੇ ਬੋਲਿਆ, ਮੁੰਡੇ ਉਹਦੇ ਚਪੇੜਾਂ ਮਾਰੀਆਂ।
ਠੀਕ ਹੈ ਜੀ।
ਚਪੇੜਾਂ ਮਾਰ ਰੰਜਿਸ਼ ਦੇ ਉਹਨਾਂ ਮੁੰਡੇ ਨਾਂ ਲਿਆ। ਮੁੜ ਕੇ ਜੇ ਬਾਹਰ ਉਹ ਜ਼ਮਾਨਤ ਤੇ ਆ ਗਏ, ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਆਏ ਤੇ ਮੁੜ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਉਹ ਧੱਕੇ ਨਾਲ ਨਾ ਦਵਾਇਆ ਗਿਆ ਵਾ। ਜਿਹੜੀ ਪ੍ਰਸ਼ੂਸ਼- ਪ੍ਰਸ਼ਾਸਨ ਨੇ ਥੋੜੀ ਧੱਕਾ ਜਿਹਾ ਕੀਤਾ ਵਾ, ਕਿਉਂਕਿ ਪੰਜਾਬ ਦੇ ਪਰਚੇ ਅਸੀਂ ਮੰਨਦੇ ਹੈਗੇ ਸੀਗੇ, ਦੋ ਹਜ਼ਾਰ ਤੇਰਾਂ ਸੀਗੇ, ਪਰ ਉਹ ਲੜਾਈ ਝਗੜੇ ਪਰਚੇ ਸੀਗੇ। ਇਹ ਗੱਲ ਮੈਂ ਡੀਐਸਪੀ ਸਾਹਿਬ ਨੂੰ ਦੱਸੀ ਸੀਗੀ।
ਇਹ ਯਾਨੀ ਕਿ ਸਾਰੀ ਸਿਆ- ਸਿਆਸੀ ਰੰਜਿਸ਼ ਕਹਿ ਸਕਦੇ ਹੋ ਤੁਸੀਂ।
ਹਾਂਜੀ, ਮੈਂ ਦੱਸਦਾ ਜੀ, ਉਹ ਸਾਰੀ ਇਹ ਜਿਹੜੀ ਅਹ, ਸਿਆਸੀ ਰਾਜਨੀਤੀ ਸਾਜ਼ਿਸ਼ ਆ, ਠੀਕ ਹੈ ਜੀ। ਮੈਂ ਡੀਐਸਪੀ ਸਾਹਿਬ ਨੂੰ ਦੱਸਿਆ ਸੀ, ਪਰਚੇ ਜ਼ਰੂਰ ਤੇ ਹੈਗੇ ਸੀਗੇ, ਪਰ ਉਹ ਲੜਾਈ ਝਗੜੇ ਸੀਗੇ ਜਿਹੜੇ ਅੱਜ ਰਾਜੀਨਾਮੇ ਹੋ ਚੁੱਕੇ, ਬਰੀ ਹੋ ਚੁੱਕਾ ਗਈਆਂ, ਜੋ ਤਕਰੀਬਨ ਸਾਰੇ ਪਰ ਬਰੀ ਹੋ ਚੁੱਕਾ ਵਾ। ਸੋ ਸਾਡੀ ਮੰਗ ਆ ਕਿ ਜਿਹੜੀ ਇਹ ਇਨਕੁਆਇਰੀ ਬਰੀਕੀ ਨਾਲ ਕਰਕੇ, ਕਿਉਂਕਿ ਮੁੰਡੇ ਜਿਹਨਾਂ ਬਿਆਨਾਂ ਦੇ ਆਧਾਰ ਤੇ ਹੋਇਆ, ਉਹ ਬਿਆਨ ਹੀ ਮੁੰਡੇ ਦੇ ਦਿੰਦੇ ਆ ਕਿ ਬ- ਸਾਡੇ ਤੋਂ ਧੱਕੇ ਨਾਲ ਦਵਾਇਆ ਗਿਆ।
ਨਾਸਾ ਮੁੱਦਾ ਇਹ ਜਿਹੜੇ ਬਿਆਨਾਂ ਤੇ ਪਰਚਾ ਹੋਇਆ, ਉਹ ਬੰਦੇ ਜਦ ਐਫੀਡੇਵਿਟ ਦੇ ਦੇ ਰਹੇ ਆ ਕਿ ਇਹ ਬੰਦਾ ਨਹੀਂ ਸੀਗਾ, ਫਿਰ ਕਿਉਂ ਨਹੀਂ ਪੁਲਿਸ ਕਾਰਵਾਈ ਕਰ ਰਹੀ?
ਨਹੀਂ ਨਹੀਂ, ਡਿਪਟੀ ਸਾਹਿਬ ਦੀ ਡਿਊਟੀ ਲੱਗ ਗਈ।
ਓਕੇ।
ਕੋਈ ਉਹਨਾਂ ਐਸਆਈਟੀ ਐਸ ਐਸ ਬਿਠਾਈ ਸੀਗੀ ਕਿਸੇ ਕੇਸ ਦੀ, ਤੇ ਉਹ ਡਿਊਟੀ ਲੱਗ ਗਈ, ਜਿਸ ਕਰਕੇ ਉਹਨਾਂ ਨੇ ਇਨਕੁਆਇਰੀ ਪੂਰੀ ਕਰ ਨਹੀਂ ਸਕੇ। ਤੇ ਹੁਣ ਉਹ ਕੱਲ੍ਹ ਦੀ ਦੁਬਾਰਾ ਪੀਸੀ ਬ੍ਰਾਂਚ ਵਾਲਿਆਂ ਨੇ ਜੀ ਡੀਐਸਪੀ ਸੀ ਡਬਲਯੂ ਨੂੰ ਭੇਜਤੀ ਆ। ਸੋ ਸਾਡੀ ਮੰਗ ਆ ਕਿ ਡਿ- ਡਿਪਟੀ ਸਾਹਿਬ ਨੂੰ ਪਹਿਲੇ ਆਧਾਰ ਤੇ, ਕਿਉਂਕਿ ਜੇ ਚਲਾਨ ਪੇਸ਼ ਹੋ ਗਿਆ, ਮੁੰਡਾ ਪੀਓ ਹੋ ਗਿਆ, ਫਿਰ ਤਾਂ ਕੰਮ ਹੀ ਕੋਈ ਨਹੀਂ ਲੱਗਾ, ਤੂੰ ਕੋਰਟ ਹੋਇਆ ਨਵਾਂ ਕਦਮ। ਸੋ ਸਾਡੀ ਸੋ ਸਾਡੀ ਸਾਡੀ ਮਾਨਯੋਗ ਐਸਐਸਪੀ ਕਪੂਰਥਲਾ ਮੰਗ ਆ ਕਿ ਠੀਕ ਆ, ਤੁਸੀਂ ਨਸ਼ੇ ਦੇ ਖਿਲਾਫ ਬਹੁਤ ਵਧੀਆ ਕੰਮ ਕੀਤੇ ਆ, ਪਰ ਜੇ ਕਿਸੇ ਦਾ ਨਜਾਇਜ਼ ਹੁੰਦਾ, ਉਧਰ ਵੀ ਧਿਆਨ ਦੇ ਕੇ ਉਹਨੂੰ ਕੰਮ ਖਤਮ ਕੀਤਾ ਜਾਵੇ।
ਤੁਹਾਡੀ ਕੀ ਮੰਗ ਆ ਸਰ ਹੁਣ?
ਤੇ ਸਾਡੀ ਮੰਗ ਆ ਕਿ ਇਹ ਜੇ ਪਰਚਾ ਵਾ, ਪੂਰਾ ਬਰੀਕੀ ਨਾਲ ਜਾਂਚ ਕਰਕੇ ਡੀਐਸਪੀ ਸਾਹਿਬ ਨੂੰ ਇਹਨਾਂ ਨੂੰ ਖ- ਪੰਜਾਬ ਦਾ ਨਾਂ ਕੱਢਿਆ ਜਾਵੇ। ਜੇਕਰ ਪ- ਕੋਈ ਵਧੀਕੀ ਹੁੰਦੀ ਆ ਤੇ ਪਾਰਟੀ ਵੱਲੋਂ ਇੱਕੀ ਤਰੀਕ ਨੂੰ ਸੀਏ ਸਟਾਫ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਹੈ।
ਠੀਕ ਹੈ ਜੀ, ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ?
ਮਤਾਬਗੜ੍ਹ।
ਠੀਕ ਹੈ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਬੱਚੇ ਤੇ ਕੋਈ ਏਦਾਂ ਦੀ ਗੱਲਬਾਤ ਨਹੀਂ ਸੀਗੀ ਤੇ ਇਹਨਾਂ ਝੂਠਾ ਪਰਚਾ ਕੱਢ ਕੇ ਤੇ ਇਹਨਾਂ ਨਾਲ ਬਹੁਤ ਸਾਡੇ ਨਾਲ ਧੱਕਾ ਹੋ ਰਿਹਾ ਵਾ।
ਅੱਛਾ। ਕੀ ਬੱਚੇ ਨਾਂ ਤੁਹਾਡੇ?
ਸਾਡੇ ਬੱਚੇ ਦਾ ਨਾਮ ਪੰਜਾਬ ਸਿੰਘ ਹੈ।
ਤੇ ਕੀ ਰੰਜਿਸ਼ ਹੋਈ ਜਿਹੜੇ ਬੱਚੇ ਤੁਹਾਡੇ ਦੇ ਜਿਹੜਾ ਝੂਠਾ ਪਰਚਾ ਹੋਇਆ?
ਬਸ ਜੀ ਕੋਈ ਇਹਨਾਂ ਦਾ ਕਿਤੇ ਮੁੰਡੇ ਨੂੰ ਕਿਹਾ ਵੀ ਸਾਡੇ ਨਾਲ ਚੱਲ।
ਠੀਕ ਹੈ ਜੀ।
ਉਹ ਸੋਨੂੰ ਭੱਠੇ ਵਾਲੇ ਦੇ ਨਾਲ ਸੀਗੇ, ਉੱਥੇ ਕੋਈ ਰੈਲੀ ਰੂਲੀ ਸੀਗੀ।
ਠੀਕ ਹੈ ਜੀ।
ਉੱਥੇ ਗਿਆ ਤੇ ਇਹਨਾਂ ਨੇ ਅਹ, ਮੁੰਡਾ ਕਿਤੇ ਝਗੜ ਝੁਗੜ ਪਿਆ, ਦੋ ਕੁ ਲਾਤੀਆਂ ਮੁੰਡੇ ਦੇ।
ਹੂੰ ਹੂੰ ਹੂੰ।
ਤੇ ਮੁੰਡੇ ਨੂੰ ਉੱਥੇ ਹੀ ਮੁੰਡੇ ਨੂੰ ਕਿਤੇ ਫੜ ਲਿਆ ਪੁਲਿਸ ਨੇ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਕਿਤੇ ਮੁੰਡੇ ਨੂੰ ਕਿਤੇ ਪੁਲਿਸ ਦੇ ਕਹਿਣੇ ਕਾਰ ਤੇ ਨਾਂ ਲਿਆ ਵਾ।
ਹੂੰ ਹੂੰ।
ਉਹਦਾ ਮੁੰਡਾ ਕਹਿੰਦਾ, ਮੈਨੂੰ ਉਹਨਾਂ ਨੂੰ ਕੁੱਟ ਕੁੱਟ ਕੇ ਮਨਾਇਆ ਨਾ, ਪਰ ਮੈਂ ਨਾਂ ਨਹੀਂ ਸੀ ਲੈਂਦਾ।
ਅੱਛਾ ਅੱਛਾ।
ਉਹ ਦਿਲ ਹੁਣ ਬਾਹਰ ਆ ਕੇ ਮੁੰਡੇ ਨੂੰ ਜ਼ਮਾਨਤ ਦਵਾ ਕੇ ਮੁੰਡੇ ਨੇ ਆ ਕੇ ਵੀ ਦਿਲ ਕਿਹਾ, ਸਾਡੀ ਕੋਈ ਸੁਣਾਈ ਨਹੀਂ ਹੋਈ।
ਹੂੰ।
ਆ ਪੰਜਵਾਂ ਮਹੀਨਾ ਚੱਲਦਾ ਵਾ।
ਯਾਨੀ ਕਿ ਜਿਹੜੇ ਮੁੰਡੇ ਫੜੇ ਗਏ ਸੀ, ਉਹਨਾਂ ਤੋਂ ਤੁਹਾਡੇ ਬੇਟੇ ਦਾ ਨਾਂ ਕਹਾਇਆ ਗਿਆ?
ਹਾਂਜੀ ਹਾਂਜੀ।
ਹੂੰ।
ਉਹਨਾਂ ਦੋਨਾਂ ਨੇ ਕਹਿ ਹੁੰਦਾ ਵਾ, ਬਿਆਨਾਂ ਚ ਕਹਿ ਹੁੰਦਾ ਵਾ ਵੀ ਸਾਨੂੰ ਕੋਈ ਪੰਜਾਬ ਦੇ ਨਾਲ ਕੋਈ ਰੰਜਿਸ਼ ਨਹੀਂ, ਵੀ ਪੰਜਾਬ ਦਾ ਝੂਠਾ ਪਰਚਾ ਇਹਨਾਂ ਨੂੰ ਕਹਿ ਕੇ ਕਰਾਇਆ ਪੁਲਿਸ ਨੇ।
ਹੂੰ। ਹੂੰ ਹੂੰ। ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਇਹੋ ਹੀ ਆ, ਚੱਲ ਬੱਚੇ ਤੇ ਪਰਚਾ ਨੂੰ ਕੈਂਸਲ ਕਰ ਦੇਣ।
ਠੀਕ ਹੈ ਜੀ।
ਸਾਡੀ ਇਹੋ ਹੀ ਮੰਗ ਹੈ ਇਹਨਾਂ ਦੀ, ਚੱਲ ਧੱਕੇਸ਼ਾਹੀ ਤਾਂ ਨਾ ਕਰਨ, ਜੋ ਵੀ ਹੈਗਾ ਪਰ ਨਜਾਇਜ਼ ਕਰਨ।